ਉਹ ਅਜਨਾਲਾ ਹਲਕਾ ਦੇ ਇਸ ਕੀ ਕਹਿਣਾ ਚਾਹੁੰਦੇ ਹੋ ਪਰ ਮੇਰੇ ਕਿਹਾ ਮੈਂ ਸਮਝਦਾ ਬਾਰਡਰ ਤੇ ਨਾਲ-ਨਾਲ ਪਖਾਨਕੋਟ ਤੋਂ ਲੈ ਕੇ ਫਾਜ਼ਲਕਾ ਤਹਹੀਂ ਇੱਕੋ ਹੀ ਹਾਲ ਹੈ ਠੀਕ ਹੈ ਜੀ ਬਹੁਤ ਵੱਡਾ ਨੁਕਸਾਨ ਹੋਇਆ ਮੈਂ ਅੱਜ ਇੱਥੇ ਕੋਈ ਨੁਕਤਾ ਚੀਨੀ ਕਰਨ ਨਹੀਂ ਆਇਆ ਨਾ ਹੀ ਮੈਂ ਕਿਸੇ ਤੇ ਆਂਗੂਲ ਚੱਕਣ ਆਇਆ ਉਹ ਉਹਦੇ ਸਾਰੇ ਟਾਈਮ ਹੋਣਗੇ ਰਾਜਨੀਤੀਆਂ ਕਰਨ ਦੇ ਬਿਲਕੁਲ ਠੀਕ ਹੈ ਅੱਜ ਤਾਂ ਮੈਂ ਸਮਝਦਾ ਹਾਂ ਵੀ ਕਿਸੇ ਵੀ ਪਾਰਟੀ ਨਾਲ ਕੋਈ ਵੀ ਬੰਦਾ ਕਿਸੇ ਪਾਰਟੀ ਨਾਲ ਸੰਬੰਧਿਤ ਹੈ ਅੱਜ ਜਿਹਦੇ ਦਿਲਚੇ ਪੰਜਾਬ ਤੇ ਡਕਦਾ ਉਹ ਪੰਜਾਬੀਆਂ ਦੇ ਨਾਲ ਖੜਾ ਹੈ ਆ ਪੰਜਾਬ ਤੇ ਇੱਕ ਕੱਲੀ ਪ੍ਰਾਕ੍ਰਿਤਿਕ ਆਪਦਾ ਨਹੀਂ ਆ ਇੱਕ ਬੜਾ ਹੀ ਗੰਭੀਰ ਮਸਲਾ ਹੈ ਜਿਹਨੂੰ ਕਹਿੰਦੇ ਐਕਸਟ੍ਰੀਮ ਵੈਦਰ ਕੰਡੀਸ਼ਨਸ ਬਹੁਤ ਘਟ ਹੁੰਦੀਆਂ ਜਿਹੜੀਆਂ ਐ ਕਿ ਦੇਖ ਲਓ ਉੱਤਰਾਖੰਡ ਐ ਮਾਚਲ ਪ੍ਰਦੇਸ਼ ਤੇ ਪੰਜਾਬ ਦੇ ਅੰਦਰ ਜੋ ਕੁਝ ਵਾਪਰਿਆ ਸਾਰਿਆਂ ਦੇ ਸਾਹਮਣੇ ਹੈ ਸਰਕਾਰ ਦੀ ਜੋ ਜ਼ਿੰਮੇਵਾਰੀ ਬਣਦੀ ਸੀ ਉਹਦੇ ਤੇ ਨੁਕਤੇ ਚਿਨੀ ਕਰਾਂਗੇ ਪਰ ਅੱਜ ਤਾਂ ਮੈਂ ਸਾਰੇ ਸਾਥੀਆਂ ਨੂੰ ਆ ਹੀ ਕਹਿਣਾ ਹੈ ਉਹਦੇ ਵਾਸਤੇ ਸੁਨੀਲ ਜਾਖੜ ਦੀ ਆ ਪੰਜਾਬ ਬੀਜੇਪੀ ਦੀ ਪੰਚਾਇਤੀ ਦੀ ਕੋਈ ਲੋੜ ਨਹੀਂ ਸਕਦਾ ਮੋਦੀ ਸਾਹਿਬ ਦਾ ਸੈਂਟਰ ਦੀ ਸਰਕਾਰ ਦਾ ਸਾਰਿਆਂ ਦਾ ਅੱਜ ਮੁਲਕ ਹੈ ਸਾਰਿਆਂ ਵਾਸਤੇ ਇਕੱਠਾ ਇੱਕ ਮੁਲਕ ਹੈ ਅਸੀਂ ਮੁਲਕ ਦੇ ਉਹਦੇ ਵਸਿੰਦੇ ਆ ਤੇ ਜਿੰਨਾ ਕਿਸੇ ਦੇ ਬਣਦਾ ਗੁਜਰਾਤ ਦਾ ਬਣਦਾ ਉਹਨਾਂ ਹੀ ਮੋਦੀ ਸਾਹਿਬ ਦੇ ਉੱਤੇ ਪੰਜਾਬ ਦਾ ਬਣਦਾ ਤੇ ਉਹ ਹੱਕ ਉਹਨਾਂ ਨੇ ਆਪਣੇ ਆ ਪੂਰਾ ਕਰ ਦੇਣਾ ਮੈਂ ਅੱਜ ਚੱਲ ਕੇ ਜਾ ਕੇ ਮੁੱਖ ਮੰਤਰੀ ਸਾਹਿਬ ਨਾਲ ਵੀ ਗੱਲ ਕਰਨੀ ਹੈ ਪ੍ਰੈਸ ਕਾਨਫਰੰਸ ਵੀ ਰੱਖੀ ਹੈ ਮੈਂ ਇੱਥੇ ਕੋਈ ਟੂਰਿਜ਼ਮ ਕਰਨ ਨਹੀਂ ਆਇਆ ਦੇਖ ਕੇ ਫੋਟੋ ਖਿਚਾ ਕੇ ਤਰਜਾ ਜਿਵੇਂ ਕਹਿ ਰਹੇ ਹੱਤੁੱਤ ਨਹੀਂ ਮੈਂ ਤਾਂ ਲੋਕਾਂ ਨੂੰ ਭਰੋਸਾ ਦੇਣ ਆਇਆ ਵੀ ਕੇਂਦਰ ਸਰਕਾਰ ਕੋਲੋਂ ਕਿਸੇ ਕਸਰ ਦੀ ਕਸਰ ਨਹੀਂ ਰਹਿਣ ਦਿੰਦੇ ਜੋ ਸਾਡਾ ਰੋਲ ਹੈ ਜਿੰਨੇ ਕੁ ਲਾਇਕ ਜਿੰਨੇ ਕੁ ਯੋਗ ਹੈ ਅਸੀਂ ਆ ਅਸੀਂ ਕਰਾਂਗੇ ਪਰ ਸਰਕਾਰ ਜਿਹੜੀ ਪੰਜਾਬ ਦੀ ਸਮੇਂ ਦੀ ਸਰਕਾਰ ਹੈ ਉਹਨੂੰ ਜਗਾਣ ਆਏ ਆ ਉਹਨੂੰ ਜਾ ਕੇ ਗੱਲ ਕਰਕੇ ਭਗਵੰਦ ਮਾਨ ਜੀ ਅਜੇ ਵੀ ਜਾਗ ਜੋ ਕਿਉਂਕਿ ਅਜੇ ਹਰ ਨਿਬੜਿਆ ਨਹੀਂ ਕੰਮ ਚਾਰ ਤਿੰਨ ਹੋਰ ਬਰਸਾਤ ਦਿਖਾ ਰਹੀ ਹੈ ਇੱਥੇ ਹੀ ਉੱਤੇ ਜੋ ਕੁਝ ਹੋਣਾ ਹੈ ਉਤਲਾ ਪਾਣੀ ਇੱਥੇ ਆ ਕੇ ਡਿੱਗਣਾ ਸਾਰਾ ਇੱਥੇ ਆਪਾਂ ਆਪਣੀ ਆਪਾਂ ਚੱਟ ਚੇਲਾਗੇ ਇਹਦੇ ਵਾਸਤੇ ਜੋ ਜ਼ਿੰਮੇਵਾਰੀਆਂ ਬਣਦੇ ਉਹਦੇ ਵਾਸਤੇ ਮੈਂ ਖੁੱਲ ਕੇ ਗੱਲ ਉੱਥੇ ਕਰੂੰਗਾ ਪਰ ਇੱਕ ਭਰੋਸਾ ਦੇਣ ਸਾਰਿਆਂ ਨੂੰ ਆਇਆ ਵੀ ਅਸੀਂ ਸਾਰੇ ਤੁਹਾਡੇ ਨਾਲ ਖੜੇ ਹਾਂ ਅਸੀਂ ਆਪਦੇ ਰਾਜ ਨੇ ਰਾਜਨੀਤਿਕ ਕਿਹੜੀ ਜਿਹੜੀ ਕਰਨੀ ਬਾਤ ਚ ਕਰ ਲਾਂਗੇ ਅੱਜ ਦੇ ਦਿਨ ਸਾਰਾ ਪੰਜਾਬ ਇਕੱਠਾ ਹੈ ਇਸੇ ਸੋਚ ਨਾਲ ਭਗਵੰਦ ਮਾਨ ਜੀ ਹੁਣ ਤਾਂ ਕੱਟੇ ਹੋ ਕੇ ਕਮਰ कसे ਕਰ ਲੋ ਆਤਾ ਸਾਮਲੋ ਜੇ ਜਿਵੇਂ ਆ ਕਹਿ ਰਹੇ ਵੀ ਆਤਾ ਪਾਣੀ ਦਾ ਨਿਕਲ ਜੂਆ ਸਮੱਸਿਆ ਖਤਮ ਨਹੀਂ ਹੋਣੀ ਸਾਬ ਆ ਜਿਹੜੀ ਸਿਲਟ ਕੱਟੀ ਜਾਂਦੀ ਹੈ ਸਿਲਟਾ ਸਗੀਆਂ ਕੱਢ ਦੇਣਗੇ ਪਹਿਲਾਂ ਵੀ ਹੁੰਦਾ ਰਿਹਾ ਹੁਣ ਵੀ ਹੋ ਰਿਹਾ ਹੈ ਸੁੱਤੀ ਰਹੀ ਹੈ ਸਰਕਾਰ ਜੋ ਕੁਝ ਇਹਨਾਂ ਨੇ ਕਿਹਾ ਨਹੀਂ ਕਿਹਾ ਸਾਰੀਆਂ ਗੱਲਾਂ ਕਰਾਂਗੇ ਪਰ ਅੱਜ ਮੌਕਾ ਨਹੀਂ ਸਾਹਿਬ ਅੱਜ ਤਾਂ ਮੌਕਾ ਸਾਹਮਣ ਦਾ ਉਹਦੇ ਵਾਸਤੇ ਤੁਹਾਡੇ ਕੋਲ ਡਾਕਟਰ ਸਾਹਿਬ ਐਸਾ ਜਿਹੜੇ ਪਿੰਡਾਂ 'ਚ ਖੜੇ ਆ ਇੱਥੇ ਅਜੇ ਤੱਕ ਪ੍ਰਸ਼ਾਸਨ ਦੀ ਕੋਈ ਮਦਦ ਨਹੀਂ ਪਹੁੰਚੀ ਰਮਦਾਸ ਸੀ ਸਿਰਫ ਪ੍ਰਸ਼ਾਸਨ ਨੇ ਜਿਹੜਾ ਕੈਂਪ ਲਗਾਇਆ ਹੋਇਆ ਇਹ ਪਿੰਡਾਂ ਤੱਕ ਕੋਈ ਹੋਰ ਸਾਰੇ ਪਿੰਡਾਂ ਕੋਈ ਲਾਹਤ ਸਮਗਰੀ ਨਹੀਂ ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਸਾਹਿਬ ਆਹ ਜ਼ਿੰਮੇਵਾਰੀਆਂ ਦੇਖੋ ਕੋਈ ਵੀ ਫੰਨੇਖਾ ਆ ਜੇ ਜਿਹੜੇ ਗੁਰੂ ਘਰ ਦੇ ਲੰਗਰ ਹੈ ਉਹ ਤਾਂ ਲੋਕ ਆਪਣੇ ਸਰਦਾਂ ਨਾਲ ਕਰ ਰਹੇ ਸਰ ਸੇਵਾ ਕਰਨ ਵਾਲੇ ਸੇਵਾ ਕਰ ਰਹੇ ਆਹ ਨਾ ਸਰਕਾਰ ਦਾ ਹੈ ਜ਼ਿੰਮੇਵਾਰੀ ਦੀ ਜਦੋਂ ਮੈਂ ਗੱਲ ਕਰਦਾ ਜ਼ਿੰਮੇਵਾਰੀ ਨਿਭਾਣਾ ਉਹ ਯਾਦ ਕਰਾਣਾ ਸਾਡਾ ਫਰਜ਼ ਬਣਦਾ ਹੈ ਵਿਸ਼ੇਸ਼ ਪੈਕੇਜ ਦੀ ਮੰਗ ਤਿਆਰੀ ਕੇ ਸਰਕਾਰ ਕੇਂਦਰ ਸਰਕਾਰ ਵਿਸ਼ੇਸ਼ ਪੈਕੇਜ ਸਾਰਾ ਕੁਝ ਉਹਦੇ ਵਾਸਤੇ ਵੀ ਜਾ ਕੇ ਮੈਂ ਸਾਰੀ ਗੱਲ ਕਰਨੀ ਹੈ ਵਿਸ਼ੋਜ਼ ਪੈਕੇਜ ਵੀ ਐਵੇਂ ਤਾਂ ਤੁਰ ਕੇ ਆ ਨਹੀਂ ਆਦਾ ਸਾਨੂੰ ਮੰਗਣਾ ਪੈਂਦਾ ਪ੍ਰਪੋਜ਼ਲ ਬਣਾਣੀ ਪਊਗੀ ਸਾਹਿਬ ਬਣਾਊਗਾ ਕੌਣ ਸੂਈ ਜਾਖੜਨੇ ਦਾ ਬਣਾਣੀ ਸਾਡੀ ਪਾਰਟੀ ਦੀ ਮੀਟਿੰਗ ਸਾਰੇ ਪਾਰਟੀਆਂ ਮੈਂ ਕੀ ਕਹਿੰਦਾ ਹੈ ਐਦਾ ਦੇਖੋ ਕਹਾਣੀਆਂ ਹੈ ਸਾਹਿਬ ਜੀ ਮੇਰੇ ਖਿਆਲ ਚ ਇਹ ਸਮੱਸਿਆ ਜੇ ਸਾਰਿਆਂ ਦੀ ਰਾਇਕ ਟੈਲੀਫੋਨ ਤੇ ਲੈ ਲਓ ਸਾਰਿਆਂ ਦੇ ਰਾਏ ਪੰਜਾਬ ਦੀ ਮਦਦ ਹੋਣੀ ਚਾਹੀਦੀ ਹੈ ਕਿਸੇ ਨੇ ਉਹਨਾਂ ਭਗਵੰਦ ਮਾਨ ਜੀ ਨੇ ਫਿਰ ਫੋਟੋ ਕਚਾਨੇ ਦੇ ਖਚਾ ਲੈਣਗੇ ਇੱਕ ਮੀਟਿੰਗ ਬੁਲਾ ਰਹੀ ਐ ਜਿਹਦਾ ਦਿੱਤੇ ਹੱਥ ਲਾਓਗੇ ਕੋਈ ਕੁਟੀ ਸੀ ਨਿਕਲੂ ਸਾਰਾ ਕੁਝ ਉਹ ਪਹਿਲਾਂ ਜਾਨ ਹੈ ਤਾਂ ਜਾਨ ਹੈ ਪਹਿਲਾਂ ਕੋਈ ਨਾ ਕੋਈ ਘਰਾਂ ਚ ਪੀਣ ਦਾ ਪਾਣੀ ਹੈ ਨਹੀਂ ਉਹ ਕੋਈ ਪ੍ਰਾਈਵੇਟ ਸੰਸਥਾਵਾਂ ਐਨ ਜੀਓ ਜਾਂ ਕੋਈ ਗੁਰੂ ਘਰ ਜਿਹੜੇ ਵਿਚਾਰੇ ਇੱਥੇ ਸੋਸ਼ਲ ਉਹ ਕਰੀ ਜਾਂਦੇ ਆ ਉਹ ਤਾਂ ਸਰਕਾਰ ਕਰਵਾ ਦੇਵੇ ਮੀਟਿੰਗ ਹੋ ਜਾਂਦੀ ਹੁੰਦੀ ਸੀ ਕਿ ਜਦੋਂ ਘੜਾਂ ਤੋਂ ਪਹਿਲਾਂ ਸੌਣ ਤੋਂ ਪਹਿਲਾਂ ਉਹ ਸਾਰੀ ਕਮੀ ਰਹਿ ਗਈ ਇਸ ਵਾਰੀ ਕਮੀ ਰਹਿ ਗਈ ਸਾਹਿਬ ਪਿਛਲੀ ਵਾਰੀ ਕਿੱਥੇ ਹੋਈ ਸੀ ਪਿਛਲੀ ਵਾਰੀ ਸ਼ਾਦੀ ਦਾ ਜਸ਼ਨ ਮਨਾਇਆ ਜਾ ਐਸੀ ਇਹ ਸਾਲ ਪੂਰਾ ਸਾਲ ਗਿਰਾ ਆ ਗਈ ਸੀ ਯਾਦ ਹੈ ਤੁਹਾਨੂੰ ਉਦੋਂ ਕਿਸੇ ਨੇ ਨਹੀਂ ਕੀਤਾ ਸਰ ਮੇਰਾ ਮੈਂ ਮੈਂ ਕਹਣਾ ਜੀ ਸਾਨੂੰ ਮਾਈਟ ਕਰਦੇ ਪਲੀ ਮੈਂ ਇਹਦੀ ਗੱਲ ਕਰ ਰਿਹਾ ਜੀ ਮਾਨਾ ਜੀ ਤੁਹਾਡੀ ਤੁਹਾਡੀ ਗੱਲ ਪੰਜਾਬ ਵੈਸੇ ਬਥੇਰੀ ਸੁਣਦਾ ਹੈ ਤੁਹਾਡੇ ਤਾਂ ਮੈਂ ਨਹੀਂ ਬਸ ਜਗੜਦੀ ਆਜ ਵੀ ਇਹ ਹਵਾਲੇ ਕਰਦਣਾ ਜਿਵੇਂ ਸਰਕਾਰ ਦੇ ਵਾਸਤੇ ਗੱਲ ਨਹੀਂ ਹੈ ਦੇਖੋ ਸਰਕਾਰ ਦੇ ਵਾਸਤੇ ਜਦੋਂ ਨਹੀਂ ਆਇਆ ਨਾ ਫਿਰ ਤੁਸੀਂ ਕਹੋਗੇ ਆ ਕੇ ਉਤਲੇ ਨੇ ਸਾਹਮਣਾ ਲੈਣਾ ਆਪਾਂ ਚੁਣਿਆ ਇਹਨਾਂ ਨੂੰ ਮੈਂ ਤਾਂ ਇਹਨਾਂ ਨੂੰ ਜਗਾ ਲਈਏ ਤੇ ਨਹੀਂ ਇਹ ਤਾਂ ਸਭ ਸਰਕਾਰ ਸਰਕਾਰ ਤਾਂ ਆਈ ਜੂਗੀ ਸਭ ਫੌਜ ਨੂੰ ਬੁਲਾਣ ਤਾਂ ਸੇ ਫੌਜ ਕਿਹੜਾ ਮੈਨਾ ਕਰੀ ਜਾਂਦੀ ਐ ਆ ਜਿਹੜੇ ਹੁਣ ਬੇੜੇ ਆਏ ਐ ਫੌਜੀ ਲੈ ਕੇ ਆਈ ਐ ਸਭ ਆਹ ਉਹ ਫੌਜ ਨੂੰ ਆਰਮੀ ਆਰਮੀ ਕਹਿ ਲੋ ਜਿਹੜਾ ਮਸਲਾ ਹੈ ਜਿਹੜੇ ਉਪਰ ਇਸ ਮੈਂ ਪੰਜਾਬ ਸਰਕਾਰ ਦੇ ਸਿਰੋ ਪਾਣੀ ਲੰਘ ਚੁੱਕਿਆ ਇਹਨਾਂ ਦੇ ਹੱਥ ਵਸ ਕੁਛ ਨਹੀਂ ਹੈਗਾ ਕਿਉਂਕਿ ਹੁਣ ਆਰਮੀ ਆਈ ਐ ਹੁਣ ਬੋਟਸ ਆਈਆਂ ਨੇ ਹੁਣ ਜਾ ਕੇ ਬੇੜੇ ਆਏ ਨੇ ਇਹ ਸੈਂਟਰ ਵੱਲੋਂ ਭੇਜੇ ਜਾ ਰਹੇ ਜੀ ਸਰਕਾਰ ਕੀ ਦੇਖੋ ਸਰਕਾਰ ਮੈਂ ਜਦੋਂ ਕਹਿ ਵੀ ਉਹਦੇ ਵਾਸਤੇ ਸੁਨੀਲ ਦੀ ਕੋਈ ਪੰਚਾਇਤੀ ਦੀ ਲੋੜ ਨਹੀਂ ਸਾਬ ਜੀ ਜੇ ਮੁੱਖ ਮੰਤਰੀ ਟੈਲੀਫੋਨ ਚੱਕ ਕੇ ਜੇ ਹੋਮ ਮਿਨਿਸਟਰ ਸਾਹਿਬ ਨਾਲ ਜਾਂ ਪ੍ਰਾਈਮ ਮਿਨਿਸਟਰ ਆਫਿਸ ਨਾਲ ਜਾਂ ਐਨ ਡੀ ਆਰ ਆਫਿਸ ਸੈਂਟਰਲ ਕਮਾਂਡ ਨਾਲ ਗੱਲ ਕਰਨਗੇ ਸਾਰਾ ਕੁਝ ਆ ਜਾਊਗਾ ਉਹ ਕਹਿਣ ਵਾਲਾ ਜਾਗਿਆ ਤਾਂ ਸਹੀ ਸਰਕਾਰ ਸਾਹਿਬ ਉਹਨਾਂ ਨੇ ਮੰਗਿਆ ਮਹਿਸੂਸ ਕਰ ਰਹੇ ਆ ਜੀ ਉਹ ਕਹਿੰਦੇ ਨਹੀਂ ਉਹ ਕਹਿੰਦੇ ਆ ਵੀ ਮੈਂ ਮੰਗਾ ਕਿਉਂ ਮੈਂ ਮੰਗਾ ਕਿਉਂ ਕਾਫੀ ਸਾਹਿਬ ਜਦੋਂ ਜਦੋਂ ਕੁੰਗਰੂ ਬੰਦਲੇ ਸਾਹਿਬ ਫਿਰ ਨੱਚਣ ਦੀ ਗਾਦੀ ਸੰਗ ਹੈ ਤੁਸੀਂ ਵੋਟਾਂ ਮੰਗਣ ਤਾਂ ਲੋਕਾਂ ਦੇ ਘਰੇ-ਘਰੇ ਜਾਵੜੇ ਸੀ ਹੁਣ ਲੋਕਾਂ ਵਾਸਤੇ ਤੁਹਾਡੇ ਤੋਂ ਬੇੜੇ ਨਹੀਂ ਮੰਗੇ ਜਾਂਦੇ। ਜਖਵੀਰ ਉਹ ਕਹਿ ਰਹੇ ਕਿ ਸ਼ਰਮ ਨਹੀਂ ਕਰਨੀ ਚਾਹੀਦੀ ਮੰਗਣ ਵਾਤੇ। ਦੇਖੋ ਸਾਹਿਬ ਸ਼ਰਮ ਸ਼ਰਮ ਤਾਂ ਸਾਰਿਆਂ ਦੀ ਲੱਥੀ ਪਈ ਐ ਕਿਹੜੀ ਸ਼ਰਮ ਦੀ ਗੱਲ ਕਰੀ ਜਾਂਦੇ ਸਾਬ ਛੱਡੋ ਸ਼ਰਮ ਵਾਲੀਆਂ ਗੱਲਾਂ ਗੱਲ ਐ ਵੀ ਜ਼ਿੰਮੇਵਾਰੀ ਸੰਭਾਲੋ ਮੈਂ ਤਾਂ ਇਹਨੇ ਕਹਿਣਾ ਹੈ ਕੈਨ ਨੂੰ ਪਰ ਉਹਨਾਂ ਦੀ ਸ਼ਰਮ 'ਚ ਬਹੁਤ ਸਾਰੇ ਲੋਕ ਮਰ ਰਹੇ ਤੇ ਕੁੱਕੇ ਬਿਲਕੁਲ ਮਰ ਰਹੇ ਸਾਬ ਬਿਲਕੁਲ ਮਰ ਰਹੇ ਸਾਬ ਜੋ ਕੁਝ ਵੀ ਵਾਪਰ ਰਿਹਾ ਹੈ ਕੁਦਰਤੇ ਅੱਗੇ ਹੱਥ ਨਹੀਂ ਦਿੱਤਾ ਜਾ ਸਕਦਾ ਸਾਬ ਇਹਦਾ ਪਹਿਣਾ ਉਹ ਜੋ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਸਲਾਹ ਦੇਣ ਵਾਲਾ ਮੈਂ ਕੌਣ ਹਾਂ ਸਾਬ ਮੈਂ ਤਾਂ ਲੋਕਾਂ ਦੀ ਇਹਦੇ 9 ਜ਼ਿਲ੍ਹੇ ਪੰਜਾਬ ਦੇ ਇਫੈਕਟਡ ਹੋ ਗਏ ਨੇ ਕੇਂਦਰ ਦੀ ਨਜ਼ਰ ਆ ਗਈ ਹੈ ਕੇਂਦਰ ਦੀ ਨਜ਼ਰ ਛੱਡੋ ਸਾਬ ਆਗਵਾਂਡੀ ਮੁਰਕਾ ਬੈਠਾ ਪੰਜਾਬ ਆਪਣੇ ਸੂਬਾ ਬੈਠਾ ਅਰੇ ਅਨੇ ਅਰਚੀ ਮੰਤਰੀ ਦਾ ਪਰਸੋਂ ਦਾ ਬਿਆਨ ਆਇਆ ਹੈ ਵੀ ਬੋਲੋ ਭਗਵੰਤ ਮਾਨ ਜੀ ਕਿਸ ਚੀਜ਼ ਨੂੰ ਲੋੜ ਹੈ ਜਿੰਨੇ ਜੋਗਾ ਮੈਂ ਭੇਜਦਾ ਉਹਨਾਂ ਨੂੰ ਤਾਂ ਕੋਈ ਸੰਗ ਨਹੀਂ ਆਈ ਕਹਿਣ ਲੱਗੇ ਵੀ ਅਸੀਂ ਛੋਟੇ ਭਰਾ ਪੁਚਾਈਦਾ ਪੁਚਾਈਦਾ ਉਚਾਰ ਚਾਹੀਦਾ ਕੀ ਉਹ ਤਾਂ ਦੱਸੋ ਸਰ ਸਾਰਿਆਂ ਨੂੰ ਕੀ ਚਾਹੀਦਾ ਏ ਵੀ ਸਰ ਧੰਨਵਾਦ ਅਕਲ ਸਾਰੇ ਲੋਕਾਂ ਨੂੰ ਅਕਲ ਚਾਹੀਦੀ ਹੈ ਸਾਹਿਬ ਫਿਰ ਮਾੜੀ ਮੋਟੀ ਸ਼ਰਮ ਚਾਹੀਦੀ ਹੈ ਉਹ ਕੋਈ ਦੇ ਨਹੀਂ ਸਕਦਾ ਇੱਕ ਇੱਕ ਜ਼ਰੂਰ ਇਸ ਨੂੰ ਦਿਓ ਕਿਉਂਕਿ ਮੈਂ ਸਾਰੇ ਅੱਲਾਸਾ ਕੀ ਕਹਿਣਾ ਚਾਹੁੰਦੇ ਸੀ ਸੀਐਮ ਆਪ ਕਹਿੰਦੇ ਮੈਂ ਆਪਣਾ ਹੈਲੀਕਾਪਟਰ ਸ਼ਾਟਾ ਲੋਕਾਂ ਦੀ 3 ਵੀਲਰ ਤੇ ਲੱਦ ਕੇ ਲੈ ਜਾਣਾ ਸਾਹਿਬ ਮੈਂ ਆਇਤਾ ਬੇਨਤੀ ਕਰਨਾ ਹੈ ਮੁੱਖ ਮੰਤਰੀ ਸਾਹਿਬ ਨੂੰ ਕਿ ਆਹ ਅਨੋਟਕੀਆਂ ਛੱਡੋ ਸਾਹਿਬ ਬਿਲਕੁਲ ਜੀ ਇੱਥੇ ਹੈਲੀਕਾਪਟਰ ਕੀ ਕਰੂਗਾ ਸਾਹਿਬ ਪਾਣੀ ਪਹੁੰਚਾਊਗਾ ਪੈਕੇਟ ਸਿੱਟਨੇ ਆ ਤੇ ਜੇ ਹੈਲੀਕਾਪਟਰ ਦੇਣਾ ਹੀ ਸੀਗਾ ਤੇ ਵਿੱਲ੍ਹੇ ਖੜਾ ਸੀ ਤੁਸੀਂ ਤਾਂ ਮਦਰਾਸ ਗਏ ਸੀਗੇ ਤੇ ਉੱਧਰ ਭੇਜ ਦਿੰਦੇ ਆ ਫਿਰ ਨਾਟਕ ਕਰਨ ਦੀ ਕੀ ਲੋੜ ਸੀ ਹੈਲੀਕਾਪਟਰ ਤਾਂ 에ਅਰ ਫੋਰਸ ਦੇ ਬਥੇਰੇ ਤੁਰੇ ਫਿਰਦੇ ਆ ਉਹ ਗੁਰਦਾਸਪੁਰ ਕੱਡੇ ਆ ਸਾਹਿਬ ਬੱਚੇ ਕੱਢੇ ਉਥੋਂ ਸੀਆਰਪੀ ਵਾਲੇ ਜਿਹੜੇ ਫਸੇ ਵੇਸੇ ਉਹਨਾਂ ਨੂੰ ਕੱਢਿਆ ਕੋਈ ਬੀਐਸਐਫ ਜਵਾਨ ਫਸੇ ਪਏ ਸਾਰੇ ਫਸੇ ਬੈਠੇ ਸਾਬ ਪਾਣੀ ਜਿਹੜਾ ਹੈ ਉਹ ਮੋਰੋ ਦੀ ਆ ਪਾਣੀ ਦਿਖਾ ਦਿਓ ਜੀ ਇਹ ਸਾਰੇ